ਤੁਸੀਂ ਰਾਜਪੁਰਾ ਦੀਆਂ ਵੇਖ ਰਹੇ ਹੋ, ਜਿੱਥੇ ਧੁੰਦ ਕਾਰਨ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਦੱਸ ਦਈਏ ਕਿ ਰਾਜਪੁਰਾ ਨੈਸ਼ਨਲ ਹਾਈਵੇ ਦੇ ਉੱਪਰ ਧੁੰਦ ਕਾਰਨ ਗੱਡੀਆਂ ਦਾ ਜਾਮ ਲੱਗਿਆ ਹੋਇਆ ਸੀਗਾ, ਤਾਂ ਗੱਡੀਆਂ ਜਿਹੜੀਆਂ ਅੱਗੇ ਪਿੱਛੇ ਖੜੀਆਂ ਹੋਈਆਂ ਸਨ ਤੇ ਅਚਾਨਕ ਇੱਕ ਪਿੱਛੋਂ ਟਰੱਕ ਹੁੰਦਾ, ਵਿਜ਼ੀਬਿਲਟੀ ਜ਼ੀਰੋ ਸੀਗੀ ਤੇ ਉਸ ਤੋਂ ਬਾਅਦ ਟਰੱਕ ਚਾਲਕ ਨੂੰ ਕੁਝ ਨਹੀਂ ਦਿਖਾਈ ਦਿੰਦਾ ਤੇ ਉਸ ਤੋਂ ਬਾਅਦ ਜਿਹੜੀਆਂ ਅੱਗੇ ਦੋ ਫੋਰਚੂਨਰ ਗੱਡੀਆਂ ਖੜੀਆਂ ਹੋਈਆਂ ਸੀਗੀਆਂ, ਤਾਂ ਪਹਿਲਾਂ ਜਿਹੜੀ ਪਿੱਛੇ ਫੋਰਚੂਨਰ ਸੀਗੀ ਤਾਂ ਉਸ ਦੀ ਟੱਕਰ ਜਿਹੜੀ ਅਗਲੀ ਫੋਰਚੂਨਰ ਗੱਡੀ ਦੇ ਨਾਲ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜੋ ਪਿੱਛੇ ਟਰੱਕ ਸੀਗਾ, ਜਿਸ ਗੱਡੀ ਦੇ ਟੱਕਰ ਮਾਰੀ ਤੇ ਉਸ ਦੀ ਟੱਕਰ ਉਸ ਫੋਰਚੂਨਰ ਗੱਡੀ ਦੇ ਨਾਲ ਹੋ ਜਾਂਦੀ ਆ। ਤੇ ਉਸ ਤੋਂ ਬਾਅਦ ਤੁਸੀਂ ਹਾਲ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਫੋਰਚੂਨਰ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਤਾਂ ਜਿਹੜੀ ਅਗਲੀ ਫੋਰਚੂਨਰ ਗੱਡੀ ਸੀਗੀ ਤਾਂ ਉਹ ਜੋ ਡਿਵਾਈਡਰ ਹੈਗਾ, ਜੋ ਰੇਲਿੰਗ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਉਸ ਦੇ ਉੱਪਰ ਜਾ ਚੜ੍ਹਦੀ ਹੈ, ਕਿਉਂਕਿ ਪਿੱਛੋਂ ਜਿਹੜੀ ਆ ਇੰਨੀ ਜ਼ੋਰ ਦੇ ਨਾਲ ਟੱਕਰ ਵੱਜਦੀ ਹੈਗੀ ਆ, ਤਾਂ ਅਗਲੀ ਫੋਰਚੂਨਰ ਜਿਹੜੀ ਗੱਡੀ ਸੀਗੀ ਤਾਂ ਉਸ ਤੋਂ ਬਾਅਦ ਉਹ ਰੇਲਿੰਗ ਦੇ ਉੱਪਰ ਜਾ ਵੱਜਦੀ ਹੈਗੀ ਆ ਤੇ ਉਸ ਤੋਂ ਬਾਅਦ ਜੋ ਵਿਚਾਲੇ ਫੋਰਚੂਨਰ ਸੀ, ਜੋ ਅਗਲੀ ਫੋਰਚੂਨਰ ਤੇ ਪਿੱਛੇ ਟਰੱਕ ਦੇ ਵਿਚਾਲੇ ਜੋ ਫੋਰਚੂਨਰ ਸੀਗੀ, ਤਾਂ ਅੱਗੋਂ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਪਿਛਲੇ ਪਾਸੋਂ ਵੀ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਉਸਦੇ ਪਰਖੱਚੇ ਉੱਡ ਗਏ ਨੇ। ਤਾਂ ਜਿਹੜੇ ਚਾਲਕ ਸੀਗਾ ਉਸਨੇ ਦੱਸਿਆ ਕਿ ਉਹ ਏਅਰਪੋਰਟ ਤੋਂ ਸੁਲਤਾਨਪੁਰ ਲੋਧੀ ਉਹ ਜਾ ਰਿਹਾ ਸੀਗਾ, ਧੁੰਦ ਸੀਗੀ, ਧੁੰਦ ਦੇ ਕਾਰਨ ਜਾਮ ਜਿਹੜਾ ਲੱਗਿਆ ਹੋਇਆ ਸੀਗਾ, ਕਿਸੇ ਨੂੰ ਕੁਝ ਨਹੀਂ ਦਿਖਾਈ ਦੇ ਰਿਹਾ ਸੀਗਾ। ਤਾਂ ਅਜੇ ਇਹਦੇ ਵਿੱਚ ਇੱਕ ਗੱਡੀ ਅੱਗੇ ਖੜੀ ਹੋਈ ਸੀਗੀ, ਤਾਂ ਉਸ ਤੋਂ ਬਾਅਦ ਉਸ ਦੀ ਗੱਡੀ ਜਿਹੜੀ ਉਹ ਵਿਚਾਲੇ ਸੀਗੀ, ਤਾਂ ਅਚਾਨਕ ਜਿਹੜਾ ਇੱਕ ਪਿੱਛੋਂ ਟਰੱਕ ਹੁੰਦਾ, ਉਸ ਦੀ ਸਪੀਡ ਬਹੁਤ ਜ਼ਿਆਦਾ ਸੀਗੀ, ਤਾਂ ਉਸ ਦੇ ਵੱਲੋਂ ਸਿੱਧੀ ਜਿਹੜੀ ਟੱਕਰ ਮਾਰ ਦਿੱਤੀ ਜਾਂਦੀ ਆ। ਟੱਕਰ ਇੰਨੀ ਭਿਆਨਕ ਸੀਗੀ, ਤਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਤੌਰ ਤੇ ਫੋਰਚੂਨਰ ਗੱਡੀਆਂ ਜਿਹੜੀਆਂ ਲੱਖਾਂ ਦੀਆਂ ਗੱਡੀਆਂ ਨੇ, 40-40 ਲੱਖ ਰੁਪਈਆ ਜਿਹੜਾ ਇਹਨਾਂ ਗੱਡੀਆਂ ਦੇ ਉੱਪਰ ਲੱਗਦਾ ਹੈਗਾ, ਹੈਵੀ ਗੱਡੀਆਂ ਇਹ ਮੰਨੀਆਂ ਜਾਂਦੀਆਂ ਨੇ। ਤਾਂ ਇੰਨੀ ਹੈਵੀ ਗੱਡੀ ਹੋਣ ਦੇ ਬਾਵਜੂਦ ਤੁਸੀਂ ਵੇਖ ਸਕਦੇ ਹੋ ਕਿ ਅਗਲੀ ਗੱਡੀ ਕਿਸ ਤਰ੍ਹਾਂ ਜਦੋਂ ਪਿਛਲੀ ਗੱਡੀ ਉਸ ਨੂੰ ਹਿੱਟ ਕਰਦੀ ਹੈਗੀ ਆ ਤਾਂ ਕਿਸ ਤਰ੍ਹਾਂ ਰੇਲਿੰਗ ਦੇ ਉੱਪਰ ਜਾ ਚੜ੍ਹਦੀ ਆ। ਤਾਂ ਇਸ ਤੋਂ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਅ ਰਿਹਾ, ਕਿਉਂਕਿ ਗੱਡੀਆਂ ਹੈਵੀ ਸੀਗੀਆਂ, ਉੱਚੀਆਂ ਗੱਡੀਆਂ ਸੀਗੀਆਂ, ਇਸ ਕਰਕੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈਗਾ। ਏਅਰ ਬੈਗ ਜਿਹੜੇ ਨੇ ਇਹਨਾਂ ਗੱਡੀਆਂ ਦੇ ਉਹ ਖੁੱਲ੍ਹ ਜਾਂਦੇ ਨੇ ਤੇ ਉਸ ਕਰਕੇ ਜਿਹੜੇ ਚਾਲਕ ਸੀਗੇ ਉਹਨਾਂ ਦਾ ਬਚਾਅ ਜ਼ਰੂਰ ਹੋ ਗਿਆ, ਪਰ ਮਾਲੀ ਤੌਰ ਤੇ ਜਿਹੜਾ ਨੁਕਸਾਨ ਹੋਇਆ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਬੁਰੀ ਤਰ੍ਹਾਂ ਭੰਨੀਆਂ ਗਈਆਂ ਨੇ। ਤਾਂ ਅਜੇ ਇਹਦੇ ਵਿੱਚ ਪੁਲਿਸ ਮੁਲਾਜ਼ਮ ਦਾ, ਇਸ ਤੋਂ ਇਲਾਵਾ ਜੋ ਫੋਰਚੂਨਰ ਦਾ ਚਾਲਕ ਸੀਗਾ ਉਸ ਦਾ ਬਿਆਨ ਵੀ ਸਾਹਮਣੇ ਆਇਆ, ਉਹ ਸੁਣਾ ਦਿੰਦੇ ਹਾਂ।
ਇਹ ਸਰ ਧੁੰਦ ਕਾਰਨ ਹੋਇਆ ਜੀ, ਜਿਹੜੀ ਤਿੰਨੇ ਗੱਡੀਆਂ ਇਹ ਦਿੱਲੀ ਸਾਈਡ ਤੋਂ ਆ ਰਹੀਆਂ ਸੀਗੀਆਂ ਜੀ, ਤੇ ਅਚਾਨਕ ਟਰੱਕ ਦੀ ਬ੍ਰੇਕ ਲੱਗਣ ਕਾਰਨ ਟੱਕਰ ਹੋ ਗਈ ਜੀ ਇਹਨਾਂ ਦੀ, ਤੇ ਜਾਨੀ ਨੁਕਸਾਨ ਕੋਈ ਸੱਟ ਵਗੈਰਾ ਕਿਸੇ ਦੇ ਨਹੀਂ ਆਈ ਹੈਗੀ।
ਮੇਰਾ ਨਾਮ ਹਰਮਿੰਦਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਦਾ ਰਹਿਣ ਵਾਲਾ ਹਾਂ ਜੀ।
ਵੀ ਜਿਹੜਾ ਇਹ ਐਕਸੀਡੈਂਟ ਹੋਇਆ ਹੈ, ਕਿਆ ਕਰਨ ਕਿਵੇਂ ਐਕਸੀਡੈਂਟ ਹੋਇਆ ਇਹ?
ਸਵੇਰੇ ਨਾ 9 ਵਜੇ ਦਾ ਟਾਈਮ ਸੀਗਾ, ਇੱਥੇ ਜਾਮ ਲੱਗਾ ਹੋਇਆ ਸੀਗਾ ਤੇ ਧੁੰਦ ਦੇ ਕਾਰਨ ਅਸੀਂ ਜਾਮ ਦੇ ਵਿੱਚ ਖੜੇ ਸੀਗੇ। ਮੇਰੇ ਤੋਂ ਅੱਗੇ ਇੱਕ ਗੱਡੀ ਫੋਰਚੂਨਰ ਖੜੀ ਸੀ ਤੇ ਮੇਰੇ ਵਾਲੀ ਗੱਡੀ ਖੜੀ ਸੀ ਤੇ ਪਿੱਛੋਂ ਆਪਣੇ ਟਰੱਕ ਆਇਆ ਤੇ ਟਰੱਕ ਨੇ ਸਾਨੂੰ ਹਿੱਟ ਕੀਤਾ ਤੇ ਸਾਨੂੰ ਹਿੱਟ ਕਰਨ ਤੋਂ ਬਾਅਦ ਤੇ ਸਾਡੇ ਵਾਲੀ ਗੱਡੀ ਨੇ ਫਿਰ ਅੱਗੇ ਹਿੱਟ ਕੀਤਾ। ਹਾਂਜੀ, ਗੱਡੀਆਂ ਰੁਕੀਆਂ ਹੋਈਆਂ ਸੀਗੀਆਂ, ਜਾਮ ਸੀਗਾ ਇੱਥੇ, ਜਾਮ ਲੱਗਾ ਹੋਇਆ ਤੇ ਗੱਡੀਆਂ ਖੜੀਆਂ ਸੀਗੀਆਂ।
ਕੋਈ ਜਾਨੀ ਨੁਕਸਾਨ ਜਾਂ ਕੋਈ?
ਨਹੀਂ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਇਹੀ ਕਹਾਂਗੇ ਕਿ ਜ਼ਰੂਰੀ ਕੰਮ ਕਰਕੇ ਘਰੋਂ ਬਾਹਰ ਨਿਕਲੋ, ਕਿਉਂਕਿ ਧੁੰਦਾਂ ਦੇ ਕਾਰਨ ਤੇ ਜ਼ੀਰੋ ਵਿਜ਼ਿਬਿਲਟੀ ਹੋਈ ਪਈ ਆ ਤੇ ਅੱਗੇ ਵੀ ਕੁਝ ਨਹੀਂ ਤੇ ਦਿਖਦਾ। ਜੇ ਜ਼ਰੂਰੀ ਕੰਮ ਆ ਤਾਂ ਹੀ ਬਾਹਰ ਨਿਕਲੋ, ਬਾਕੀ ਸਲੋ ਡਰਾਈਵ ਜਿੰਨਾ ਹੋ ਸਕਦਾ ਉਨਾ ਸਲੋ ਡਰਾਈਵ ਕਰੋ।